ਜੋਬਨ, ਓ ਲਵਲੀ।
ਆ ਗਏ, ਆ ਗਏ ਡੈਡੀ ਜੀ।
ਵੇਖ ਕਿੱਡੀ ਛੇਤੀ ਆਵਾਜ਼ ਆਈ ਆ, ਕਿੱਡਾ ਕਾਹਲਾ ਵਾ।
ਚੱਲ ਕੋਈ ਨਹੀਂ ਰਮਨ।
ਜੈਲ ਜੀ ਪੀ ਲਾ। ਦੱਸੋ ਕਿਹੜੀ ਗੱਲ ਕਰਨੀ ਹੁਣ?
ਦੱਸ।
ਇੱਥੇ ਕੱਟ ਲੈ।
ਲਵਲੀ, ਜੋਬਨ ਸਾਰੀ ਗੱਲ ਤੈਨੂੰ ਦੱਸਦਾ ਹੁਣ।
ਵੇਖੋ ਵੀ ਕਹਿਣਾ।
ਕਿਉਂ ਵੀ ਲਵਲੀ?
ਕੱਟ ਲੈ, ਅਭੀ ਕੱਟ ਲੈ। ਐਂਡ 1।
ਜੋਬਨ, ਜੋ ਤੂੰ ਕਿਹਾ ਨਾ ਠੀਕ ਵਾ, ਕੱਲੇ ਕੱਲੇ ਨੂੰ ਹਿਸਾਬ ਦੇਣਾ ਹੁਣ ਤੂੰ। ਕੋਈ ਗੱਲ ਨਹੀਂ, ਤੇਰੇ ਡੈਡੀ ਨੇ ਵੇਖ ਲਿਆ ਵਾ ਸਾਰਾ।
ਉਹ ਕੀ ਗੱਲ ਹੋ ਗਈ ਆ, ਉੱਥੋਂ ਠਾਲ ਕੇ ਲਿਆਂਦਾ ਵਾ?
ਗੱਲ ਕੀ ਹੋਣੀ ਆ, ਮੈਨੂੰ ਨਾ ਐਵੇਂ ਸ਼ੱਕ ਜਿਹਾ ਪੈਣ ਡਿਆ ਵਾ।
ਹਾਂ ਦੱਸੋ ਹੁਣ ਕਿਹੜੀ ਗੱਲ ਆ?
ਮੰਮੀ ਜੀ, ਮੇਰੀ ਸੁਣੋ ਗੱਲ।
ਹਾਂ।
ਸੌ ਗੱਲ ਦੀ ਇੱਕੋ ਗੱਲ ਵਾ।
2 1।
ਮੰਮੀ, ਗੱਲ ਮੈਂ ਇਹ ਕਰਦੀ ਆ ਵੀ ਅਸੀਂ ਕੋਈ ਵੀ ਤੁਹਾਡੇ ਕੋਲ ਨਾ ਸਵਾਲ ਨਹੀਂਗਾ ਪੁੱਛਦੇ ਵੀ ਤੁਸੀਂ ਕੀ ਕੀਤਾ ਘਰ ਦੇ ਵਿੱਚ, ਕੀ ਨਹੀਂ ਕੀਤਾ। ਤੇ ਅਸੀਂ ਇੱਕੋ ਗੱਲ ਕਹਿੰਦੇ ਆ ਵੀ ਸਾਨੂੰ ਕੁੜੀ ਦੀ ਸਹੁੰ ਚੁਕਾ ਦਿਓ, ਕਹਿਣਾ।
1।
ਮੰਮੀ ਜੀ, ਮੈਂ ਇੱਕੋ ਗੱਲ ਕਰਦੀ ਆ, ਮੈਂ ਨਾ ਕੋਈ ਸਵਾਲ ਕਰਦੀ ਨਾ ਕੋਈ ਜਵਾਬ ਕਰਦੀ ਆ।
ਰੁਪਿੰਦਰ, ਤੂੰ ਇਹ ਕੀ ਗੱਲ ਕਰਤੀ?
ਚਾਚਾ ਕੀ ਹੈ? ਚਾਚਾ ਆ ਗਈ ਸੀ।
ਚਲੋ ਚਲੋ ਯਾਰ।
ਆ ਤੂੰ ਇਹਦੀ ਸਮੈਲ ਕਿਤੇ ਕੋਲ।
ਰੁਪਿੰਦਰ, ਤੂੰ ਇਹ ਕੀ ਗੱਲਾਂ ਕਰਨ ਡਈ ਆ? ਜੋਬਨ ਕਿਉਂ ਕੁੜੀ ਦੀ ਸਹੁੰ ਖਾਵੇ?
2 1। ਮੇਰੀ ਗੱਲ ਸੁਣੋ, ਇੰਨਾ ਚਿਰ ਮੈਂ ਘਰ ਦਾ ਕੰਮ ਕੀਤਾ ਵਾ ਤੇ ਫਿਰ ਮੈਨੂੰ ਆਹ ਨਤੀਜਾ ਮਿਲ ਰਿਹਾ ਵਾ ਇਹਦਾ।
ਇਹਦੀ ਕਹਿਣ ਦੀ ਕਿਹੜੀ ਗੱਲ ਵਾ? ਇਹਦੇ ਇਹਨੇ ਤਾਂ ਗੱਲਾਂ ਕਰੀ ਜਾਣੀਆਂ।
ਜੇ ਤੂੰ ਪੈਲੀ ਨਾ ਲਵਾਉਣੀ ਆ ਤੇ ਠੀਕ ਆ, ਨਹੀਂ ਲਵਾਉਣੀ ਤੇਰੀ ਮਰਜ਼ੀ।
ਆਹੋ ਠੀਕ ਆ।
3 2 1।
ਵੇ ਮੇਰੀ ਸੁਣ ਲੈ ਗੱਲ, ਜੇ ਪੈਲੀ ਨਾ ਲਵਾਉਣੀ ਆ ਤੇ ਠੀਕ ਆ, ਨਹੀਂ ਲਵਾਉਣੀ ਤਾਂ ਤੇਰੀ ਮਰਜ਼ੀ ਆ।
ਆ ਚਲੀਏ, ਉਹੀ ਗੱਲ।
ਚਲੋ ਚੱਲੀਏ ਸ਼ਹਿਰ ਨੂੰ।
ਜਾ ਚੱਲ ਜਾ, ਤਲਵਾਲਾ ਜਦ ਜਾ ਚੱਲ ਜੋ, ਪਿਓ ਦੀ ਕੀ ਲੋੜ ਵਾ ਤੈਨੂੰ?
ਤੇ ਪੈਲੀ 'ਚ ਨਹੀਂ ਵੜਿਆ, ਕੋਈ ਗੱਲ ਗਿਆ ਨਹੀਂ ਉੱਥੇ।
2 1।
ਮੇਰੀ ਤੁਸੀਂ ਧਿਆਨ ਨਾਲ ਗੱਲ ਸੁਣੋ, ਦੋ ਕਿੱਲੇ ਇਹਦੇ ਨਾਲ ਲਾਉਣੇ ਆ ਤੇ ਅਸੀਂ ਜਿਹੜੇ ਆਪਣੇ ਦੋ ਕਿੱਲੇ ਆ ਨਾ, ਕੋਈ ਨਹੀਂ ਜੋਬਨ ਨਾਲ ਰਹੀ ਜਾਵਾਂਗੇ।
2 1।
ਮੇਰਾ ਪੁੱਤ, ਕੱਪੜੇ ਪਾ ਕੇ ਰੱਖਿਆ ਕਰ, ਠੀਕ ਆ? ਠੀਕ ਆ, ਖਾਣਾ ਕੁਛ ਹੁਣ?
ਮੈਂ ਇੱਥੇ ਬਿਨਾਂ ਘੜੀ ਕੁੜੀ ਨੂੰ ਲੈ
ਕੁੜੀ ਨੂੰ ਹੈ ਬਿਠਾ ਲਓ ਆਪਣੇ ਕੋਲ, ਫਿਰ ਠੰਡ।
ਆ ਜਾ ਮੇਰਾ ਪੁੱਤ, ਇੱਥੇ ਉੱਤੇ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਬੂਟ ਲਾ ਦਾਂ ਮੈਂ ਤੇਰੇ? ਬੂਟ ਲਾ ਦਾਂ? ਲਾ ਦਿੰਦਾ। ਚੱਲ ਜੀ, ਕੱਟ ਦੇ ਹੁਣ। ਐਂਡ 1।
ਕੀ ਗੱਲ ਹੋਈ, ਬੜੀ ਟੈਨਸ਼ਨ ਜਿਹਦੇ ਵਿੱਚ ਆ ਹੋਊਗਾ ਵੀ ਹਾਂ ਵੀ ਇਹਨਾਂ ਨੇ ਪੱਕਾ ਵੀ ਦਏ ਆ ਕਰਨ। ਤੇ ਇਦਾਂ ਫੋਨ ਤੇ ਤਾਂ ਬਸ ਉਧਰੋਂ ਉਧਰ ਹੀ ਮਾੜੀ ਮੋਟੀ ਗੱਲ ਹੀ ਆ, ਹੋਰ ਉੱਥੇ ਕੀ ਕਰ ਲੈਣਾ ਵਾ।
ਨਹੀਂ, ਅਸੀਂ ਜਾਣਾ ਵਾ ਪਿੰਡ, ਕੱਟ ਲਈ।
ਤੁਸੀਂ 1।
ਚੱਲ ਕੋਈ ਗੱਲ ਨਹੀਂ, ਹੋ ਆਉਂਦੇ ਆ ਫਿਰ ਕਿਸੇ ਦਿਨ ਜਾ ਕੇ।
ਹੋ ਨਹੀਂ ਆਉਂਦੇ।
2 1।
ਜਿਹੜਾ ਕੱਲ ਕੰਮ ਹੋਇਆ ਵਾ ਨਾ, ਉਹ ਚੰਗਾ ਨਹੀਂ ਹੋਇਆ।
1।
ਆ ਜਾਓ ਪੁੱਤ, ਬੈਠੋ।
1।
ਡੈਡੀ ਜੀ, ਠੀਕ ਆ ਕਣਕ ਕੁਣਕ? ਹਾਂਜੀ।
ਹੋਰ ਕੰਮ ਕਾਰ ਠੀਕ ਹੈ ਸਭ?
ਕੰਮ ਕਾਰ ਠੀਕ ਜੇ, ਵਧੀਆ ਤੇ ਬੱਤੀ।
1।
ਪੁੱਤ, ਕਿੱਦਾਂ, ਠੀਕ ਠਾਕ ਪਰਿਵਾਰ ਸਭ ਤੇਰਾ? ਇਦਾਂ ਕਰੀਏ ਫਿਰ, ਨਹੀਂ ਤੇ ਦੱਸ।
ਮੰਮੀ ਜੀ, ਡੈਡੀ ਜੀ ਨੇ ਤਾਂ ਹੋਰ ਪੰਗਾ ਪਾ ਦਿੱਤਾ ਵਾ ਉੱਥੇ। ਉਹ ਕੰਮ ਨਿਬੜ ਗਿਆ ਵਾ ਸਾਰਾ। ਅਸੀਂ ਤੇ ਹੁਣ ਕਹਿਤਾ ਵਾ, ਅਸੀਂ ਕਿਹਾ ਚਲੋ ਸਾਨੂੰ ਇਧਰੋਂ ਵੀ ਪੈਲੀ ਮਿਲ ਜਾਣੀ ਆ ਤੇ ਇਧਰੋਂ ਚਲੋ ਜਿਹੜੇ ਭਾਵੇਂ 2 ਕਿਲੋ ਭਾਵੇਂ 3 ਕਿੱਲੇ।
2 1।
ਮੰਮੀ ਜੀ ਵੇਖੋ, ਉਧਰੋਂ ਭਾਵੇਂ ਸਾਨੂੰ ਮਿਲਣ 2 ਕਿਲੋ, 2 ਕਿਲੋ, ਹਾਏ ਰੱਬਾ, 2 ਕਿੱਲੇ।
ਕੋਈ ਨਹੀਂ, ਕੋਈ ਨੀ। ਜੋ ਕਿੱਲੇ ਲਿਆ, ਮੈਂ ਹੈਰਾਨ ਹੋ ਕੇ ਪੁੱਛੂਗੀ ਵੀ ਪੈਲੀ ਤੁਹਾਡੀ 6 ਕਿੱਲੇ ਸੀ ਤੇ ਉਹਨਾਂ ਆਪਣਾ ਹਿੱਸਾ ਕੱਢ ਲਿਆ।
2 1।
ਮੰਮੀ ਜੀ ਵੇਖੋ, ਉਧਰੋਂ ਭਾਵੇਂ ਸਾਨੂੰ 2 ਕਿੱਲੇ ਮਿਲੇ ਤੇ ਭਾਵੇਂ 3 ਮਿਲਣ, ਉਹ ਤਾਂ ਸਾਨੂੰ ਮਿਲਣੀ ਮਿਲਣੀ ਆ।
2 1।
ਡੈਡੀ ਜੀ, ਅਸੀਂ ਗੱਲ ਕਰਨ ਆਏ ਸੀ ਉਹੀ ਜੌਬ ਵੱਲੋਂ ਵੀ ਕਿੱਦਾਂ ਕੀਤਾ ਪਤਾ ਕਿ ਜਾਂ ਨਹੀਂ।
ਮੈਂ ਕਹਤਾ ਸੌਰੀ।
2 1।
ਮੰਮੀ ਜੀ, ਮੇਰੀ ਗੱਲ ਸੁਣੋ ਮਾੜੀ ਜੀ।
ਜੋਬਨ, ਉਹ ਲਵਲੀ।
ਆ ਗਏ, ਆ ਗਏ ਡੈਡੀ ਜੀ।
ਵੇਖ ਕਿੱਡੀ ਛੇਤੀ ਆਵਾਜ਼ ਆਈ ਆ, ਕਿੱਡਾ ਕਾਲਾ ਵਾ।
ਚੱਲ ਕੋਈ ਨਹੀਂ ਰਮਨ।
ਜੈਲ ਜੀ ਪੀ ਲਾ।
ਚਲੋ ਚਲੋ।
ਦੱਸੋ ਕਿਹੜੀ ਗੱਲ ਕਰਨੀ ਹੁਣ?
ਦੱਸ।
ਇੱਥੇ ਕੱਟ ਲੈ।
ਲਵਲੀ, ਜੋਬਨ ਸਾਰੀ ਗੱਲ ਤੈਨੂੰ ਦੱਸਦਾ ਹੁਣ।
ਵੇਖੋ ਵੀ ਕਹਿਣਾ।
ਕਿਉਂ ਵੀ ਲਵਲੀ?
ਕੱਟ ਲੈ, ਅਭੀ ਕੱਟ ਲੈ। ਐਂਡ 1।
ਜੋਬਨ, ਜੋ ਤੂੰ ਕਿਹਾ ਨਾ ਠੀਕ ਵਾ, ਕੱਲੇ ਕੱਲੇ ਨੂੰ ਹਿਸਾਬ ਦੇਣਾ ਹੁਣ ਤੂੰ। ਕੋਈ ਗੱਲ ਨਹੀਂ, ਤੇਰੇ ਡੈਡੀ ਨੇ ਵੇਖ ਲਿਆ ਵਾ ਸਾਰਾ।
ਉਹ ਕੀ ਗੱਲ ਹੋ ਗਈ ਆ, ਉੱਥੋਂ ਠਾਲ ਕੇ ਲਿਆਂਦਾ ਵਾ?
ਗੱਲ ਕੀ ਹੋਣੀ ਆ, ਮੈਨੂੰ ਨਾ ਮੈਂ ਸ਼ੱਕ ਜਿਹਾ ਪੈਣ ਦਿਆ ਵਾ।
ਹਾਂ ਦੱਸੋ ਹੁਣ ਕਿਹੜੀ ਗੱਲ ਆ?
ਮੰਮੀ ਜੀ, ਮੇਰੀ ਸੁਣੋ ਗੱਲ।
ਹਾਂ।
100 ਗੱਲ ਦੀ ਇੱਕੋ ਗੱਲ ਵਾ।
2 1।
ਮੰਮੀ, ਗੱਲ ਮੈਂ ਇਹ ਕਰਦੀ ਆ ਵੀ ਅਸੀਂ ਕੋਈ ਵੀ ਤੁਹਾਡੇ ਕੋਲ ਨਾ ਸਵਾਲ ਨਹੀਂਗਾ ਪੁੱਛਦੇ ਵੀ ਤੁਸੀਂ ਕੀ ਕੀਤਾ ਘਰ ਦੇ ਵਿੱਚ, ਕੀ ਨਹੀਂ ਕੀਤਾ। ਤੇ ਅਸੀਂ ਇੱਕੋ ਗੱਲ ਕਹਿੰਦੇ ਆ ਵੀ ਸਾਨੂੰ ਕੁੜੀ ਦੀ ਸਹੁੰ ਚੁਕਾ ਦਿਓ, ਕਹਿਣਾ।
1।
ਮੰਮੀ ਜੀ, ਮੈਂ ਇੱਕੋ ਗੱਲ ਕਰਦੀ ਆ, ਮੈਂ ਨਾ ਕੋਈ ਸਵਾਲ ਕਰਦੀ ਨਾ ਕੋਈ ਜਵਾਬ ਕਰਦੀ ਆ।
ਰੁਪਿੰਦਰ, ਤੂੰ ਇਹ ਕੀ ਗੱਲ ਕਰਤੀ?
ਚਾਚਾ ਕੀ ਹੈ? ਚਾਚਾ ਆ ਗਈ ਸੀ।
ਚਲੋ ਚਲੋ ਯਾਰ।
ਆ ਤੂੰ ਇਹਦੀ ਸਮੈਲ ਕਿਤੇ ਕੋਲ।
ਰੁਪਿੰਦਰ, ਤੂੰ ਇਹ ਕੀ ਗੱਲਾਂ ਕਰਨ ਡਈ ਆ? ਜੋਬਨ ਕਿਉਂ ਕੁੜੀ ਦੀ ਸਹੁੰ ਖਾਵੇ?
2 1। ਮੇਰੀ ਗੱਲ ਸੁਣੋ, ਇੰਨਾ ਚਿਰ ਮੈਂ ਘਰ ਦਾ ਕੰਮ ਕੀਤਾ ਵਾ ਤੇ ਫਿਰ ਮੈਨੂੰ ਆਹ ਨਤੀਜਾ ਮਿਲ ਰਿਹਾ ਵਾ ਇਹਦਾ।
ਇਹਦੇ ਕਹਿਣ ਦੀ ਕਿਹੜੀ ਗੱਲ ਵਾ? ਇਹਦੇ ਇੰਨੇ ਤਾਂ ਗੱਲਾਂ ਕਰੀ ਜਾਣੀਆਂ।
ਜੇ ਤੂੰ ਪੈਲੀ ਨਾਲ ਲਵਾਉਣੀ ਆ ਤਾਂ ਠੀਕ ਆ, ਨਹੀਂ ਲਵਾਉਣੀ ਤੇਰੀ ਮਰਜ਼ੀ।
ਆਹੋ ਠੀਕ ਆ।
3 2 1।
ਵੇ ਮੇਰੀ ਸੁਣ ਲੈ ਗੱਲ, ਜੇ ਪੈਲੀ ਨਾਲ ਲਵਾਉਣੀ ਆ ਤਾਂ ਠੀਕ ਆ, ਨਹੀਂ ਲਵਾਉਣੀ ਤਾਂ ਤੇਰੀ ਮਰਜ਼ੀ ਆ।
ਆ ਚਲੀਏ, ਉਹੀ ਗੱਲ।
ਚਲੋ ਚੱਲੀਏ ਸ਼ਹਿਰ ਨੂੰ।
ਜਾ ਚੱਲ ਜਾ, ਤਲਵਾਲਾ ਜਦ ਜਾ ਚੱਲ ਜੋ, ਪਿਓ ਦੇ ਕੀ ਲੋੜ ਵਾ ਤੈਨੂੰ?
ਤੇ ਪੈਲੀ 'ਚ ਨਹੀਂ ਵੜਿਆ, ਕੋਈ ਗੱਲ ਗਿਆ ਨਹੀਂ ਉੱਥੇ।
2 1।
ਮੇਰੀ ਤੁਸੀਂ ਧਿਆਨ ਨਾਲ ਗੱਲ ਸੁਣੋ, ਦੋ ਕਿੱਲੇ ਇਹਦੇ ਨਾਲ ਲਾਉਣੇ ਆ ਤੇ ਅਸੀਂ ਜਿਹੜੇ ਆਪਣੇ ਦੋ ਕਿੱਲੇ ਆ ਨਾ, ਕੋਈ ਨਹੀਂ ਜੋਬਨ ਨਾਲ ਰਹੀ ਜਾਵਾਂਗੇ।
2 1।
ਮੇਰਾ ਪੁੱਤ ਕੱਪੜੇ ਪਾ ਕੇ ਰੱਖਿਆ ਕਰ, ਠੀਕ ਆ? ਠੀਕ ਆ, ਖਾਣਾ ਕੁਛ ਹੁਣ?
ਮੈਂ ਇੱਥੇ ਬਿਨਾਂ ਘੜੀ ਕੁੜੀ ਨੂੰ ਲੈ
ਕੁੜੀ ਨੂੰ ਹੈ ਬਿਠਾ ਲਓ ਆਪਣੇ ਕੋਲ, ਫਿਰ ਠੰਡ
ਆ ਜਾ ਮੇਰਾ ਪੁੱਤ, ਇੱਥੇ ਉੱਤੇ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਬੂਟ ਲਾ ਦੇ ਮੈਂ ਤੇਰੇ, ਬੂਟ ਲਾ ਦਾਂ? ਲਾ ਦਿੰਦਾ। ਚੱਲ ਜੀ, ਕੱਟ ਦੇ ਹੁਣ।
ਐਂਡ 1।
ਕੀ ਗੱਲ ਹੋਈ? ਬੜੀ ਟੈਨਸ਼ਨ ਜਿਹਦੇ ਵਿੱਚ ਆ ਹੋਊਗਾ ਵੀ ਹਾਂ ਵੀ ਇਹਨਾਂ ਨੇ ਪੱਕਾ ਵੀ ਦਏ ਆ ਕਰਨ। ਤੇ ਇਦਾਂ ਫੋਨ ਤੇ ਤਾਂ ਬਸ ਉਧਰੋਂ ਉਧਰ ਹੀ ਮਾੜੀ ਮੋਟੀ ਗੱਲ ਹੀ ਆ, ਹੋਰ ਉੱਥੇ ਕੀ ਕਰ ਲੈਣਾ ਵਾ।
ਨਹੀਂ, ਅਸੀਂ ਜਾਣਾ ਵਾ ਪਿੰਡ, ਕੱਟ ਲਈ। ਤੁਸੀਂ 1। ਚੱਲ ਕੋਈ ਗੱਲ ਨਹੀਂ, ਹੋ ਆਉਂਦੇ ਆ ਫਿਰ ਕਿਸੇ ਦਿਨ ਜਾ ਕੇ।
ਹੋ ਨਹੀਂ ਆਉਂਦੇ।
2 1।
ਜਿਹੜਾ ਕੱਲ ਕੰਮ ਹੋਇਆ ਵਾ ਨਾ, ਉਹ ਚੰਗਾ ਨਹੀਂ ਹੋਇਆ।
1।
ਆ ਜਾ ਪੁੱਤ, ਉੱਠੋ।
1। ਡੈਡੀ ਜੀ, ਠੀਕ ਆ ਕਣਕ ਕੁਣਕ? ਹਾਂਜੀ।
ਹੋਰ ਕੰਮ ਕਾਰ ਠੀਕ ਹੈ ਸਭ?
ਕੰਮ ਕਾਰ ਠੀਕ ਜੇ, ਵਧੀਆ ਤੇ ਬੱਤੀ। 1।
ਪੁੱਤ ਕਿੱਦਾਂ, ਠੀਕ ਠਾਕ ਪਰਿਵਾਰ ਸਭ ਤੇਰਾ? ਇਦਾਂ ਕਰੀਏ ਫਿਰ, ਨਹੀਂ ਤੇ ਦੱਸ ਦੇ।
ਮੰਮੀ ਜੀ, ਡੈਡੀ ਜੀ ਨੇ ਤਾਂ ਹੋਰ ਪੰਗਾ ਪਾ ਦਿੱਤਾ ਵਾ ਉੱਥੇ। ਉਹ ਕੰਮ ਨਿਬੜ ਗਿਆ ਵਾ ਸਾਰਾ। ਅਸੀਂ ਤੇ ਹੁਣ ਕਹਿਤਾ ਵਾ, ਅਸੀਂ ਕਿਹਾ ਚਲੋ ਸਾਨੂੰ ਇਧਰੋਂ ਵੀ ਪੈਲੀ ਮਿਲ ਜਾਣੀ ਆ ਤੇ ਇਧਰੋਂ ਚਲੋ ਜਿਹੜੇ ਭਾਵੇਂ 2 ਕਿਲੋ ਭਾਵੇਂ 3 ਕਿੱਲੇ।
2 1।
ਮੰਮੀ ਜੀ ਵੇਖੋ, ਉਧਰੋਂ ਭਾਵੇਂ ਸਾਨੂੰ ਮਿਲਣ 2 ਕਿਲੋ, 2 ਕਿਲੋ, ਹਾਏ ਰੱਬਾ, 2 ਕਿੱਲੇ।
ਕੋਈ ਨਹੀਂ, ਕੋਈ ਨੀ। ਤੇ ਜੋ ਕਿੱਲੇ ਲਿਆ ਮੁੜ ਕੇ ਹੈਰਾਨ ਹੋ ਕੇ ਪੁੱਛੂਗੀ ਵੀ ਪੈਲੀ ਤੁਹਾਡੀ 6 ਕਿੱਲੇ ਸੀ ਤੇ ਉਹਨਾਂ ਆਪਣਾ ਹਿੱਸਾ ਕੱਢ ਲਿਆ।
2 1।
ਮੰਮੀ ਜੀ ਵੇਖੋ, ਉਧਰੋਂ ਭਾਵੇਂ ਸਾਨੂੰ 2 ਕਿੱਲੇ ਮਿਲੇ ਤੇ ਭਾਵੇਂ 3 ਮਿਲਣ, ਉਹ ਤਾਂ ਸਾਨੂੰ ਮਿਲਣੀ ਮਿਲਣੀ ਆ।
2 1।
ਡੈਡੀ ਜੀ, ਅਸੀਂ ਗੱਲ ਕਰਨ ਆਏ ਸੀ ਉਹੀ ਜੌਬ ਵੱਲੋਂ ਵੀ ਕਿੱਦਾਂ ਕੀਤਾ ਪਤਾ ਕਿ ਜਾਂ ਨਹੀਂ।
ਮੈਂ ਕਹਤਾ, ਸੌਰੀ।
2 1।
ਮੰਮੀ ਜੀ, ਮੇਰੀ ਗੱਲ ਸੁਣੋ ਮਾੜੀ ਜੀ।